ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਗੀਆਂ ਨਸਲ ਦੇ ਸੰਬੰਧੀ ਵੀ ਕੱਟੀਆਂ ਝੋਟਿਆਂ ਨੂੰ ਕਿਹੜੀ ਤੇ ਕਿੰਨੀ ਖੁਰਾਕ ਪਾਉਣੀ ਚਾਹੀਦੀ ਆ, ਖੁਰਾਕ ਪਾਉਣ ਜਾਂ ਨਾ ਪਾਉਣ ਦੇ ਨੁਕਸਾਨ ਜਾਂ ਫਾਇਦੇ ਕੀ ਆ ਨਾ। ਨਸਲ ਸੁਧਾਰਨ ਦੇ ਵਿੱਚ ਜਾਂ ਵਿਗਾੜਨ ਦੇ ਵਿੱਚ ਚੰਗੇ ਮਾੜੇ ਸੀਮਨ ਦਾ ਕੀ ਯੋਗਦਾਨ, ਇਹ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ। 4 ਕੁ ਮਿੰਟ ਦੀ ਵੀਡੀਓ ਮੈਂ ਸੋਚਿਆ ਸਾਂਝੀ ਕਰ ਲਈ ਤੁਹਾਡੇ ਭਰਾਵਾਂ ਨਾਲ। ਸਾਹਮਣੇ ਜਿਹੜੀਆਂ ਕੱਟਾਂ ਦੇਖ ਰਹੇ ਹੋਵੋਗੇ, ਪਹਿਲਾਂ ਤਾਂ ਇਹ ਗੱਲ ਨੋਟ ਕਰੋ ਵੀ ਦੋਨਾਂ ਦੀ ਇੱਕੋ ਜਿੰਨੀ ਉਮਰ ਆ, ਸੇਮ ਉਮਰ ਆ। ਪਹਿਲੀ ਛੋਟੀ ਕੱਟੀ ਆ, ਇਹ ਵੀ 1.5 ਸਾਲ ਦੀ ਆ, 18-19 ਮਹੀਨਿਆਂ ਦੀ ਕੱਟੀ ਆ, 17 ਜਾਂ 18 ਮਹੀਨੇ ਹੋ ਸਕਦੀ ਹੈਗੀ। ਪਰਲੀ ਕੱਟੀ 19 ਕੁ ਮਹੀਨਿਆਂ ਦੀ ਹੈਗੀ, ਮਹੀਨੇ 20 ਦਾ ਫਰਕ ਹੋ ਸਕਦਾ ਹੈਗਾ। ਤੇ ਪਰਲੀ ਵੱਡੀ ਕੱਟੀ ਆਪਣੇ ਘਰ ਦੀ, ਜਿਹੜੀ ਛੋਟੀ ਕੱਟੀ ਦੇਖ ਰਹੇ ਹੋ ਹਲਕੇ ਵਜਨ ਦੇ ਵਿੱਚ, ਇਹ ਆਪਾਂ ਕੱਟੀ ਖਰੀਦੀ ਸੀਗੀ। ਮੈਂ ਸੋਚਿਆ ਵੀ ਭਰਾਵਾਂ ਨਾਲ ਗੱਲਬਾਤ ਸਾਂਝੀ ਕਰੀਏ। ਕਈ ਭਰਾ ਕਹਿੰਦੇ ਵੀ ਖੁਰਾਕ ਕੱਟੀਆਂ ਝੋਟਾਂ ਨੂੰ ਕੀ ਕਰਨੀ ਹੁੰਦੀ ਹੈ ਖੁਰਾਕ ਪਾ ਕੇ, ਇਹਨਾਂ ਨੇ ਕਿਹੜਾ ਦੁੱਧ ਦੇਣਾ, ਜਦੋਂ ਦੁੱਧ ਦੇਣਗੇ ਉਦੋਂ ਖੁਰਾਕ ਪਾ ਲਾਂਗੇ। ਹੁਣ ਪਰਲੇ ਪਾਸੇ ਬਿਨਾਂ ਖੁਰਾਕ ਤੋਂ ਕੱਟੀ ਦੀ ਉਮਰ 1.5 ਸਾਲ ਦੀ ਆ ਤੇ ਉਰਲੇ ਪਾਸੇ ਖੁਰਾਕ ਪਾ ਕੇ ਕੱਟੀ ਦੀ ਉਮਰ 1.5 ਸਾਲ ਦੀ ਹੈਗੀ। ਫਰਕ ਹੁਣ ਤੁਸੀਂ ਆਪ ਹੀ ਹਿਸਾਬ ਲਓ ਵੀ ਖੁਰਾਕ ਪਾਉਣ ਦਾ ਕਿੰਨਾ ਕੁ ਫਾਇਦਾ ਹੋਇਆ, ਵੀ ਕਿੰਨਾ ਛੇਤੀ ਪਸ਼ੂ ਤਿਆਰ ਹੋ ਗਿਆ। ਹੁਣ ਇਹ 1.5 ਸਾਲ ਦੀ ਲਗਭਗ ਟੀਕਾ ਭਰਾਉਣ ਦੇ ਕਾਬਲ ਹੈਗੀ ਤੇ ਇਹਨੇ ਜਾਣੀ 2.5 ਸਾਲ ਦੀ ਕੱਟੀ ਨੇ ਸੂ ਪੈਣਾ ਗਾ। ਤੇ ਉਹ ਜਿਹੜੀ ਪਰਲੀ ਛੋਟੀ ਕੱਟੀ, ਉਹ ਬਿਨਾਂ ਖੁਰਾਕ ਤੋਂ ਵਿਚਾਰੀ ਅੰਦਰ ਜਦੋਂ ਸਾਰਾ ਉਹ ਹੋ ਜਾਂਦਾ ਸਿਸਟਮ, ਖੁਰਾਕ ਨਾਲ ਗਰੋਥ ਹੀ ਨਹੀਂ ਕਰਦਾ ਗਾ ਨਾ, ਤਾਂ ਉਹ ਤਕਰੀਬਨ 2.5-3 ਸਾਲ ਦੀ ਜਾ ਕੇ ਹੀਟ ਚ ਆਉਂਦੀ ਹੈਗੀ, ਫੇਰ ਜਾ ਕੇ 4 ਸਾਲ ਦੀ ਮਸਾਂ ਸੂੰਦੀ ਹੈ, ਖਾਨੀ ਰਹੇ ਨਾ ਰਹੇ, ਉਹ ਬਾਅਦ ਦੀ ਗੱਲ ਰਹਿ ਜਾਂਦੀ ਹੈ ਨਾ। ਇੱਕ ਤਾਂ ਇਹ ਵੀ ਕੱਟੀਆਂ ਝੋਟੀਆਂ ਨੂੰ ਖੁਰਾਕ ਜ਼ਰੂਰੀ ਹੈ। ਖੁਰਾਕ ਕਿੰਨੀ ਪਾਉਣੀ ਹੈਗੀ? ਜਿਵੇਂ ਸਾਲ 1.5 ਸਾਲ ਦੀ ਕੱਟੀ, ਉਹਨੂੰ 1.5 ਤੋਂ 2 ਕਿਲੋ ਘੱਟੋ ਘੱਟ ਖੁਰਾਕ ਜ਼ਰੂਰੀ ਹੈ। ਜੇ 1.5, 1.75, 2 ਸਾਲ ਦੀ ਕੱਟੀ ਹੈ, 2.5 ਸਾਲ ਦੀ ਕੱਟੀ ਆ, ਤਾਂ ਉਹਨੂੰ 2 ਤੋਂ 2.5, 2.5 ਤੋਂ 3 ਕਿਲੋ ਤੱਕ ਖੁਰਾਕ ਲਾਜ਼ਮੀ ਹੈਗੀ। ਮੈਂ ਨਹੀਂ ਚਾਹੁੰਦਾ ਕਹਿੰਦਾ ਵੀ ਕਿਸੇ ਨੂੰ ਕਿਸੇ ਕੰਪਨੀ ਦੀ ਫੀਡ ਪਾਓ, ਪਰ ਜੇ ਤੁਸੀਂ ਸਾਈਲੇਜ ਪਾਉਣਾ ਤਾਂ ਜਿਹੜੀ ਪਸ਼ੂ ਕੱਟੀਆਂ ਝੋਟੀਆਂ ਨੂੰ ਸਰੋਂ ਦੀ ਖਲ ਜ਼ਰੂਰੀ ਹੈ। ਛੋਟੀਆਂ ਕੱਟੀਆਂ ਵਾਸਤੇ ਅੱਧੀ ਕਿਲੋ ਖਲ ਜ਼ਰੂਰੀ ਹੈ ਰੋਜ਼ ਦੀ, ਘੱਟੋ ਘੱਟ ਪਾਇਆ ਕਰੋ। ਜੇ ਵੱਡੀ ਝੋਟੀ ਨੂੰ ਕਿਲੋ ਸਰੋਂ ਦੀ ਖਲ ਜ਼ਰੂਰ ਪਾ ਦਿਆ ਕਰੋ ਨਾ, ਉਹਦੇ ਨਾਲ ਜਿਹੜਾ ਫਿਰ ਜਿਹੜਾ ਮਾੜਾ ਮੋਟਾ ਕੋਈ ਸਾਰੀ ਸੈਟਿੰਗ ਅੰਦਰੋਂ ਪੂਰੀ ਹੋ ਜਾਂਦੀ, ਕਿਉਂਕਿ ਬੱਚੇਦਾਨੀ ਵਾਸਤੇ ਵੀ ਤੇ ਹੋਰ ਸਾਰੀ ਗਰੋਥ ਵਾਸਤੇ ਵੀ। ਸਾਹਮਣੇ ਕੱਟੀਆਂ ਦੀ ਥਣਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਚੰਗੀਆਂ ਕੱਟੀਆਂ ਨੇਗੀਆਂ, ਪਰ ਉਰਲੀ ਕੱਟੀ ਨੂੰ ਖੁਰਾਕ ਨਾ ਪਾਉਣ ਦੇ ਕਰਕੇ ਵਿਚਾਰੀ ਨੂੰ ਜਿਹੜੀ ਹਾਲਤ ਦੁਰਦਸ਼ਾ ਖਰਾਬ ਕੀਤੀ ਪਈ ਹੈਗੀ। ਇਹ ਕੱਟੀ ਦੇਖ ਸਕਦੇ ਹੋ ਆਪਣੀ। ਇੱਕ ਆਪਾਂ ਗੱਲ ਕਰਨੀ ਸੀ ਵੀ ਫੀਡ, ਚਲੋ ਫੀਡ ਦੀ ਵੀ ਗੱਲ ਕਰ ਹੀ ਲੈਂਦੇ ਆਪਾਂ ਵੀ ਕਿਹੜੀ ਫੀਡ ਆ। ਜਿਵੇਂ ਸਰੋਂ ਦੀ ਖਲ ਪਾ ਲਈ ਵਿੱਚ ਤੇ ਉਹ ਚ ਮੱਕੀ ਰਲਾ ਲਈ, ਕੁਛ ਕਣਕ ਰਲਾ ਲਈ, ਛੋਲਿਆਂ ਦਾ ਛਿਲਕਾ ਰਲਾ ਲਿਆ ਤੇ ਚੋਕਰ ਪਾ ਲਿਆ, ਕਿਲੋ ਮਿੱਠਾ ਸੋਡਾ ਪਵਾ ਲਿਆ, ਕਿਲੋ ਨੂਨ ਪਵਾ ਲਿਆ ਤੇ 25 ਤੋਂ 30 ਕਿਲੋ ਖਲ ਜ਼ਰੂਰ ਪਵਾ ਲਿਆ ਕਰੋ ਸਰੋਂ ਦੀ। ਬਾਕੀ ਮਟੀਰੀਅਲ ਵੰਡ ਕੇ ਪਵਾ ਲਿਆ ਕਰੋ ਜਿਵੇਂ ਤੁਹਾਡੇ ਹਿਸਾਬ ਚ ਆਉਂਦਾ, ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਇੱਕ ਇਹਨਾਂ ਨੂੰ ਗੁੜ ਜ਼ਰੂਰੀ ਹੁੰਦਾ ਗਾ। ਛੋਟੀ ਕੱਟੀ ਆ 100-200 ਗ੍ਰਾਮ, ਮਾੜੀ ਵੱਡੀ ਆ ਪਾਈ ਆ, ਫਿਰ ਉਦੂੰ ਵੱਡੀ ਆ ਅੱਧੀ ਕਿਲੋ ਗੁੜ ਰਾਤ ਨੂੰ ਪੈਣ ਲੱਗਾ ਕੱਖ ਪੱਠਾ ਜਦੋਂ ਖਾ ਕੇ ਵਿਹਲਾ ਹੋ ਗਿਆ ਪਸ਼ੂ ਨਾ, ਉਦੋਂ ਅੱਧੀ ਪੌਣੀ ਕਿਲੋ, ਅੱਧੀ ਕਿਲੋ, 100-200 ਗ੍ਰਾਮ ਉਮਰ ਦੇ ਹਿਸਾਬ ਨਾਲ ਗੁੜ ਜ਼ਰੂਰ ਚਾ ਦਿਆ ਕਰੋ। ਇਹ ਸਭ ਤੋਂ ਵੱਡਾ ਲਿਵਰ ਟੌਨਿਕ ਆ, ਸਭ ਤੋਂ ਵੱਡਾ ਮਿਨਰਲ ਮਿਕਸਚਰ ਸਮਝ ਸਕਦੇ ਇਹਨੂੰ ਆਪਾਂ ਨਾ, ਘਾਟਾਂ ਸਾਰੀਆਂ ਪੂਰੀਆਂ ਕਰ ਦਿੰਦਾ ਹੁੰਦਾ ਗਾ ਇਹ। ਇੱਕ ਸੀਮਨ ਬਾਰੇ ਗੱਲਬਾਤ ਆ ਵੀ ਭਾਈ ਜਦੋਂ ਸੀਮਨ ਭਰਾਉਣਾ ਡਾਕਟਰ ਨੂੰ ਕਹਿ ਕੇ ਭਰਾ ਲਿਆ ਕਰੋ ਵੀ ਭਾਈ ਡਾਕਟਰ ਸਾਹਿਬ ਆਹ ਸੀਮਨ ਭਰ ਜੋ, ਕੱਲਾ ਇਹ ਨਾ ਕਿਹਾ ਕਰੋ ਵੀ ਮਹਿੰਗਾ ਸੀਮਨ ਭਰ ਦੇ ਬਈ, ਪੈਸੇ ਤੁਸੀਂ ਵੱਧ ਹੀ ਦੇ ਦਿੰਦੇ ਹੋ, ਸੀਮਨ ਤੁਹਾਡੇ ਕੋਲ ਫੇਰ ਉਹੀ ਸਸਤਾ ਹੀ ਤੁਹਾਡੇ ਘਰਾਂ ਦੇ ਪਸ਼ੂਆਂ ਦੇ ਲੱਗ ਜਾਂਦਾ ਤੇ ਜਦੋਂ ਰਿਜ਼ਲਟ ਆਉਂਦਾ ਫਿਰ ਨੁਕਸਾਨ ਹੁੰਦਾ ਨਾ ਆਪਣਾ। ਸੋ ਕਹਿ ਕੇ ਡਾਕਟਰ ਸਾਹਿਬ ਨੂੰ ਵੀ ਭਾਈ ਡਾਕਟਰ ਆਹ ਸੀਮਨ ਭਰ, ਸਾਡੀ ਮੱਝ ਆਹ ਆ ਗਈ। ਜਦੋਂ ਤੁਹਾਡੇ ਘਰੇ ਸੀਮਨ ਭਰਨਾ ਹੈ, ਉਹ ਸਟਰਾ ਤੁਹਾਡੇ ਘਰੇ ਆ ਗਿਆ ਤਾਂ ਉਹ ਝੋਟੇ ਦੇ ਮਾਲਕ ਨੂੰ ਸਟਰਾ ਦੀ ਫੋਟੋ ਖਿੱਚ ਕੇ ਭੇਜ ਦਿਓ ਵੀ ਦੱਸੋ ਭਾਈ ਤੁਹਾਡੇ ਝੋਟੇ ਦਾ ਓਰੀਜਨਲ ਸਟਰਾ, ਡੁਪਲੀਕੇਟ ਤਾਂ ਨਹੀਂਗਾ, ਉਸ ਨੂੰ ਨਾਲ ਦੀ ਦੱਸ ਦਿਓ ਵੀ ਸਹੀ ਹੈ ਜਾਂ ਗਲਤ ਹੈ ਨਾ।
ਉਸ ਡਾਕਟਰ ਨਾਲ ਗੱਲਬਾਤ ਕਰ ਸਕਦੇ ਹੋ ਵੀ ਗਲਤ ਭਰ ਗਿਆ, ਚੰਗਾ ਭਰ ਗਿਆ ਨਾ। ਤੇ ਇਸ ਕਰਕੇ ਸਾਹਮਣੇ ਦੇਖ ਸਕਦੇ ਹੋ, ਚੰਗੇ ਸੀਮਨ ਦੀ ਕੱਟੀ ਆਪਣੇ ਕੋਲੇ ਚੰਗੀ ਗਰੋਥ ਕੀਤੀ ਹੈ। ਦੂਜੇ ਪਾਸੇ ਵਿਚਾਰੀ ਸੀਮਨ ਵੀ ਮਾੜਾ ਹੋ ਗਿਆ ਤੇ ਕੱਟੀ ਦੀ ਖੁਰਾਕ ਵੀ ਨਹੀਂ ਪਾਈ, ਉਹੀ ਗੱਲ ਹੈ, ਕੁਛ ਕਾਣੀ ਸੀ, ਕੁਛ ਕਣ ਪੈ ਗਿਆ, ਦੋਨੇ ਗੱਲਾਂ ਹੋ ਗਈਆਂ। ਕਿਉਂਕਿ ਚੰਗੇ ਕੱਦ ਕਾਠ ਵਾਲਾ ਮਾਂ ਬਾਪ ਹੋਊਗਾ ਤੇ ਕੱਟੂ ਜਿਹੜਾ ਵੀ ਹੋਊ ਕੱਟੀ ਝੋਟੀ, ਉਹਨੇ ਥੋੜੀ ਖੁਰਾਕ ਨਾਲ ਵੀ ਕੱਦ ਕਾਠ ਵਧੀਆ ਕਰ ਜਾਣਾਗਾ। ਇਸ ਕਰਕੇ ਚੰਗਾ ਸੀਮਨ ਭਰਾਇਆ ਕਰੋ, ਚੰਗੀ ਖਾਦ ਖੁਰਾਕ 2, 2.5, 3 ਕਿਲੋ ਕੱਟੀਆਂ ਝੋਟ ਵਾਸਤੇ ਜ਼ਰੂਰ ਰੱਖਿਆ ਕਰੋ। ਸੋ ਇੰਨੀ ਕੁ ਬੇਨਤੀ ਸੀਗੀ।